ਪੜ੍ਹ ਲੋ ਕਿਤਾਬਾਂ 'ਚ ਵੀ ਹੈ ਲਿਖਿਆ, ਵੱਟ ਜਾਈਏ ਪਾਸਾ ਯਾਰੋ, ਗੱਲ ਦਈਏ ਟਾਲ। ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ। ਉਹ ਸਬਰਾਂ ਦਾ ਫਲ ਕਹਿੰਦੇ ਮਿੱਠਾ ਹੁੰਦਾ ਏ, ਕੰਮ ਕੋਈ ਵੀ ਨਾ ਵੱਡਾ ਨਿੱਕਾ ਹੁੰਦਾ ਏ। ਵੱਡਾ ਲੱਗੇ ਲੱਡੂ ਸਦਾ ਦੂਸਰੇ ਦੇ ਥਾਲ।
ਹਾਂ, ਵਾਹ ਜੀ ਵਾਹ।
ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ। ਅੱਗੇ ਕਹਿੰਦਾ, ਘਰ ਵਾਲੀ ਬਹੁਤੀ ਵੀ ਨੀ ਸੋਹਣੀ ਚਾਹੀਦੀ, ਮਾੜੀ ਮੋਟੀ ਮੈਚਿੰਗ ਤਾਂ ਹੋਣੀ ਚਾਹੀਦੀ।
ਵਾਹ ਜੀ।
ਘਰ ਵਾਲੀ ਬਹੁਤੀ ਵੀ ਨੀ ਸੋਹਣੀ ਚਾਹੀਦੀ, ਮਾੜੀ ਮੋਟੀ ਮੈਚਿੰਗ ਤਾਂ ਹੋਣੀ ਚਾਹੀਦੀ।
ਸੋਹਣੀ।
ਤਰ੍ਹਾਂ ਤਰ੍ਹਾਂ ਦੇ ਨੇ ਲੋਕੀ ਪੁੱਛਦੇ ਸਵਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ।
ਇੱਥੇ।
ਉਹ ਕੱਚ ਨਾਲੋਂ ਕੱਚਾ ਕੋਈ ਸਾਕ ਹੋਵੇ ਨਾ, ਪਤਨੀ ਤੇ ਪਤੀ ਦਾ ਤਲਾਕ ਹੋਵੇ ਨਾ।
ਵਾਹ ਜੀ।
ਰੱਬ ਦੀ ਸਹੁੰ ਰੁਲ ਜਾਂਦੇ ਨਿੱਕੇ ਨਿੱਕੇ ਬਾਲ।
ਨਿੱਕੇ ਬਾ। ਵਾਹ।
ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ। ਉਹ ਬਲੀ ਤਾਂ ਸੁਆਦਾਂ ਵਾਲੀ ਚੜ੍ਹੇ ਬੱਕਰਾ, ਦੋਵਾਂ ਹੀ ਹਾਲਾਤਾਂ ਵਿੱਚ ਮਰੇ ਬੱਕਰਾ।
ਬੱਕਰਾ। ਹਾਏ ਹਾਏ।
ਭਾਵੇਂ ਝਟਕਾਈਏ ਭਾਵੇਂ ਕਰੀਏ ਹਲਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ।
ਕਰੀਏ ਹਲਾ। ਵਾਹ ਜੀ ਵਾਹ। ਵਾਹ ਜੀ ਵਾਹ।
ਉਹ ਸੱਚ ਆਖੇ ਸੋਨੀ ਮੋਗੇ ਵਾਲਾ ਮਿੱਤਰੋ, ਭਾਵੇਂ ਹੋਵੇ ਗੋਰਾ ਭਾਵੇਂ ਕਾਲਾ ਮਿੱਤਰੋ।
ਵਾਹ। ਭਾਵੇਂ ਕਾਲਾ।
ਸੱਚ ਆਖੇ ਸੋਨੀ ਮੋਗੇ ਵਾਲਾ ਮਿੱਤਰੋ, ਭਾਵੇਂ ਹੋਵੇ ਗੋਰਾ ਭਾਵੇਂ ਕਾਲਾ ਮਿੱਤਰੋ।
ਆਹ। ਆਹ ਮਿੱਤਰੋ।
ਮਾਂ ਦੀਆਂ ਨਜ਼ਰਾਂ 'ਚ ਪੁੱਤ ਹੁੰਦਾ ਲਾਲ।
ਲਾ। ਵਾਹ ਜੀ।
ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ, ਕਰੀਏ ਨਾ ਬਹਿਸ ਕਦੇ ਮੂਰਖਾਂ ਦੇ ਨਾਲ।
ਬਸ ਮੂਰਖ।
ਬਹੁਤ ਬਹੁਤ ਪਰਮਾਤਮਾ ਤੈਨੂੰ ਬਹੁਤ
ਸ਼ੁਕਰੀਆ ਜੀ।